ਜੇ ਕਿਤੇ ਸੌ ਰਾਤ ਨੂੰ ਪਾਣੀ ਵੱਧ ਗਿਆ ਤਾਂ ਖਤਰੇ ਦੀ ਨਿਸ਼ਾਨੀ ਹੈਗੀ ਹੈ।
ਨਹੀਂ, ਜਿਸ ਤਰ੍ਹਾਂ ਕਹਿ ਰਹੇ ਨੇ ਕਿ ਸੋਲਾਂ ਫੁੱਟ ਤੇ ਪਾਣੀ ਜਾਏਗਾ, ਹੁਣ ਗਿਆਰਾਂ ਫੁੱਟ ਤੇ ਹੈ ਪਾਣੀ, ਹੈ ਨਾ?
ਗਿਆਰਾਂ ਫੁੱਟ ਤੇ ਹੁਣ ਸੋਲਾਂ ਫੁੱਟ ਤੇ ਪਾਣੀ ਜਾਏਗਾ ਜੀ, ਸਤਾਰਾਂ ਤੇ ਵੀ ਜਾ ਸਕਦਾ ਜੀ, ਵੱਧ ਸਕਦਾ।
ਡਰ ਹੈਗਾ?
ਡਰ ਹੈਗਾ ਜੀ, ਹਾਂ।
ਬਿਲਕੁਲ, ਲੋਕਾਂ 'ਚ ਹਜੇ ਡਰ ਵੀ ਹੈਗਾ ਕਿਉਂਕਿ ਹਜੇ ਗਿਆਰਾਂ ਫੁੱਟ ਤੇ ਪਾਣੀ ਚੱਲ ਰਿਹਾ ਤੇ ਲਗਾਤਾਰ ਲੋਕ ਜਦੋਂ ਤੋਂ ਪਟਿਆਲਾ ਪ੍ਰਸ਼ਾਸਨ ਨੇ Alert ਜਾਰੀ ਕੀਤਾ ਹੈ ਤਾਂ ਉਦੋਂ ਤੋਂ ਹੀ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ।
ਨੌਂ ਫੁੱਟ ਤੇ ਹੀ, ਹੁਣ ਗਿਆਰਾਂ ਤੇ ਪਹੁੰਚ ਗਏ।
ਦੋ ਫੁੱਟ ਵੱਧ ਗਿਆ।
ਦੋ ਫੁੱਟ ਆ ਗਿਆ, ਇੱਕ ਵਜੇ ਆਇਆ ਮੈਂ।
ਜਿਸ ਤਰ੍ਹਾਂ ਕਹਿ ਰਿਹਾ ਪ੍ਰਸ਼ਾਸਨ, ਹੁਣ ਡੀਸੀ ਪਟਿਆਲਾ ਆਏ ਸੀ ਪ੍ਰੀਤੀ ਯਾਦਵ, ਉਹ ਕਹਿੰਦੇ ਸੋਲਾਂ ਫੁੱਟ ਤੇ ਪਾਣੀ ਜਾਏਗਾ, ਸਤਾਰਾਂ ਵੀ ਹੋ ਸਕਦਾ ਹੈ ਨਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵਕਤ ਘੱਗਰ ਦਰਿਆ ਦੇ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੇ ਪੰਦਰਾਂ ਪਿੰਡਾਂ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਦੀ ਤਰਫ ਤੋਂ Alert ਜਾਰੀ ਕੀਤਾ ਗਿਆ ਹੈ ਅਤੇ ਪਿੰਡਾਂ ਦੇ ਵਿੱਚ ਇਹ Alert ਜਾਰੀ ਕੀਤਾ ਗਿਆ ਹੈ ਕਿ ਤੁਸੀਂ ਆਪਣਾ ਧਿਆਨ ਰੱਖੋ, ਕਿਸੇ ਵੇਲੇ ਵੀ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਦਾਖਲ ਹੋ ਸਕਦਾ ਹੈ। ਡੀਸੀ ਪਟਿਆਲਾ ਪ੍ਰੀਤੀ ਯਾਦਵ ਜਿਹੜੇ ਨੇ Alert ਜਾਰੀ ਹੋਣ ਤੋਂ ਬਾਅਦ ਪਿੰਡਾਂ ਦੇ ਵਿੱਚ ਪਹੁੰਚੇ ਸੀਗੇ, ਘੱਗਰ ਦਰਿਆ ਦੇ ਪੁਲ ਦੇ ਉੱਪਰ ਪਹੁੰਚੇ ਸੀ। ਜਿਨ੍ਹਾਂ ਪਿੰਡਾਂ ਦੇ ਵਿੱਚ Alert ਜਾਰੀ ਕੀਤਾ ਗਿਆ ਸੀਗਾ ਉੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਤਸਵੀਰਾਂ ਘੱਗਰ ਦਰਿਆ ਦੇ ਪੁਲ ਦੇ ਉੱਪਰੋਂ ਦੀ ਦਿਖਾ ਰਹੇ ਹਾਂ, ਜਿੱਥੇ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਪ੍ਰਸ਼ਾਸਨ ਨੇ ਮੰਗਵਾ ਲਿੱਤੀਆਂ ਨੇ ਕਿਉਂਕਿ Alert ਜਿਹੜਾ ਇਸ ਪਿੰਡਾਂ ਦੇ ਵਿੱਚ ਜਾਰੀ ਕੀਤਾ ਗਿਆ ਤੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਇੱਥੇ ਲਗਾ ਦਿੱਤੀਆਂ ਨੇ। ਤਾਂ ਡੀਸੀ ਪਟਿਆਲਾ ਪ੍ਰੀਤੀ ਯਾਦਵ ਹੁਣੀ ਜਿਹੜੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ ਅਤੇ ਪਿੰਡ ਦੇ ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ। ਤਾਂ ਤਸਵੀਰ ਜਿਹੜੀ ਹੈ ਘੱਗਰ ਦਰਿਆ ਦੇ ਪੁਲ ਦੇ ਉੱਪਰੋਂ ਦੀ ਦਿਖਾ ਰਹੇ ਹਾਂ, ਜਿੱਥੇ ਟਰਾਲੀਆਂ ਤੁਸੀਂ ਦੇਖੋਗੇ ਭਰ ਭਰ ਕੇ ਇੱਥੇ ਮੰਗਵਾਈਆਂ ਗਈਆਂ ਬੰਨ ਲਗਾਉਣ ਦੇ ਲਈ, ਕਿਉਂਕਿ ਜਿਸ ਤਰ੍ਹਾਂ ਸੱਤਰ ਹਜ਼ਾਰ ਕਿਊਸਿਕ ਟਨ ਜਿਹੜਾ ਪਾਣੀ ਹੈ ਘੱਗਰ ਦਰਿਆ ਦੇ ਵਿੱਚ ਸੁਖਨਾ ਲੇਕ ਤੋਂ ਜਿਹੜਾ ਛੱਡਿਆ ਗਿਆ ਸੀਗਾ, ਜਿਸ ਤੋਂ ਬਾਅਦ ਪੰਦਰਾਂ ਪਿੰਡਾਂ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਨੇ Alert ਜਾਰੀ ਕੀਤਾ ਗਿਆ ਸੀਗਾ। ਜਿੱਥੇ ਘੱਗਰ ਦਰਿਆ ਦੇ ਨਾਲ ਵਸਦੇ ਹੋਏ ਪਿੰਡਾਂ ਦੇ ਵਿੱਚ Alert ਜਾਰੀ ਹੋਇਆ ਸੀਗਾ, ਤਾਂ ਉੱਥੇ ਹੀ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਟਿਆਲਾ ਤੋਂ ਡੀਸੀ ਪ੍ਰੀਤੀ ਯਾਦਵ ਅਤੇ ਐਸਡੀਐਮ ਜਿਹੜੇ ਨੇ ਉਰੇ ਪਹੁੰਚੇ ਸੀ ਘੱਗਰ ਦਰਿਆ ਦੇ ਪੁਲ ਦੇ ਉੱਪਰ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ ਉਰੇ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪ੍ਰੀਤੀ ਯਾਦਵ ਹੋਣਾ ਨੇ Jagbani ਦੇ ਨਾਲ ਗੱਲਬਾਤ ਕੀਤੀ ਸੀ ਅਤੇ ਜਾਣਕਾਰੀ ਦਿੱਤੀ ਸੀਗੀ ਕਿ ਕਿਸੇ ਤੇ ਖਤਰੇ ਦੀ ਜਿਹੜੀ ਹੈ ਕੀ ਡਰਨ ਦੀ ਲੋੜ ਜਿਹੜੀ ਹੈ ਉਹ ਨਹੀਂ ਹੈਗੀ, ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਲੇਕਿਨ Alert ਜਿਹੜਾ ਫਿਰ ਵੀ ਜਿਹੜਾ ਪ੍ਰਸ਼ਾਸਨ ਨੇ ਜਾਰੀ ਕੀਤਾ ਸੀਗਾ, ਪੰਦਰਾਂ ਪਿੰਡਾਂ ਦੇ ਵਿੱਚ ਜਿਹੜਾ ਇਹ Alert ਹੈ ਉਹ ਜਾਰੀ ਕੀਤਾ ਗਿਆ। ਤਾਂ ਤਸਵੀਰ ਜਿਹੜੀ ਹੈ ਘੱਗਰ ਦਰਿਆ ਤੋਂ ਦਿਖਾ ਰਹੇ ਹਾਂ। ਘੱਗਰ ਦਰਿਆ ਦੇ ਵਿੱਚ ਇਸ ਵਕਤ ਪਾਣੀ ਦਾ ਪੱਧਰ ਜਿਹੜਾ ਗਿਆਰਾਂ ਫੁੱਟ ਤੇ ਚੱਲ ਰਿਹਾ ਤੇ ਜਿਸ ਤਰ੍ਹਾਂ ਡੀਸੀ ਪਟਿਆਲਾ ਦੇ ਦੱਸਣ ਮੁਤਾਬਕ ਕਿ ਰਾਤ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਪੰਦਰਾਂ ਤੋਂ ਸੋਲਾਂ ਫੁੱਟ ਤੱਕ ਜਾ ਸਕਦਾ ਹੈ। ਤਾਂ ਕਾਫੀ ਕਹਿ ਸਕਦੇ ਹਾਂ ਕਿ ਪਿੰਡਾਂ ਦੇ ਵਿੱਚ ਇੰਤਜ਼ਾਮ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਨੇ ਕੀਤੇ ਨੇ। ਲੇਕਿਨ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਉਹ ਭਰੀਆਂ ਜਾ ਰਹੀਆਂ ਨੇ ਉਰੇ ਭਰ ਕੇ ਰੱਖੀਆਂ ਗਈਆਂ ਨੇ ਬੰਨ ਲਗਾਉਣ ਦੇ ਲਈ, ਲੇਕਿਨ ਹਾਲੇ ਤੱਕ ਜਿਹੜਾ ਖਤਰੇ ਤੋਂ ਨਿਸ਼ਾਨ ਤੋਂ ਜਿਹੜਾ ਪਾਣੀ ਹੈ ਉਹ ਨੀਚੇ ਹੈ। ਗਿਆਰਾਂ ਫੁੱਟ ਤੇ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ। ਤਾਂ ਜਿਸ ਤਰ੍ਹਾਂ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਕਿ ਰਾਤ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਉਹ ਪੰਦਰਾਂ ਤੋਂ ਸੋਲਾਂ ਫੁੱਟ ਤੱਕ ਜਾ ਸਕਦਾ ਹੈ, ਜਿਸ ਕਰਕੇ ਪਿੰਡ ਦੇ ਲੋਕਾਂ ਨੂੰ ਅਲਰਟ ਰਹਿਣ ਦੇ ਲਈ ਉਹ ਕਿਹਾ ਗਿਆ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਰੇ ਬੰਨ ਲਗਾਉਣ ਦੇ ਲਈ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਰੱਖੀਆਂ ਗਈਆਂ ਨੇ ਪ੍ਰਸ਼ਾਸਨ ਦੀ ਤਰਫ ਤੋਂ ਪਿੰਡ ਦੇ ਲੋਕਾਂ ਵੱਲੋਂ। ਤਾਂ ਉਰੇ ਕਾਫੀ ਇੰਤਜ਼ਾਮ ਜਿਹੜੇ ਨੇ ਪ੍ਰਸ਼ਾਸਨ ਨੇ ਕੀਤੇ ਹੋਏ ਨੇ। ਤਾਂ ਇਹ ਤਸਵੀਰ ਦੇਖ ਰਹੇ ਹੋ ਕਿ ਪਿਛਲੀ ਵਾਰੀ ਜਦੋਂ ਘੱਗਰ ਚੜ੍ਹਿਆ ਸੀਗਾ ਸਾਲ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਦੋਂ ਕਈ ਪਿੰਡਾਂ ਨੂੰ ਜਿਹੜਾ ਕਾਫੀ ਵੱਡਾ ਨੁਕਸਾਨ ਜਿਹੜਾ ਇਸ ਘੱਗਰ ਨੇ ਪਹੁੰਚਾਇਆ ਸੀਗਾ। ਕਈ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ ਸੀ, ਲਿੰਕ ਰੋਡ ਟੁੱਟੇ ਸੀਗੇ। ਹਾਲੇ ਤੱਕ ਉਹ ਸਦਮੇ 'ਚ ਜਿਹੜਾ ਪ੍ਰਸ਼ਾਸਨ ਬਾਹਰ ਨਹੀਂ ਆਇਆ ਸੀਗਾ ਕਿ ਹੁਣ ਇਹ ਫਿਰ ਤੋਂ ਜਿਹੜਾ ਘੱਗਰ ਹੈ ਉਫਾਨ ਤੇ ਚੱਲਣ ਦੀ ਤਿਆਰੀ ਕਰ ਰਿਹਾ ਤੇ ਸੁਖਨਾ ਲੇਕ ਤੋਂ ਜਿਹੜਾ ਪਾਣੀ ਹੈ ਉਹ ਛੱਡਿਆ ਜਾ ਰਿਹਾ। ਤਾਂ ਤਸਵੀਰ ਜਿਹੜੀ ਹੈ ਦੂਸਰੇ ਪਾਸੇ ਦੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਰੇ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਤਾਂ ਕਾਫੀ ਕੁਝ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੇ ਪੱਧਰ ਦੇ ਉੱਪਰ ਕਰਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਹੁਣ ਜਿਹੜਾ ਤਸਵੀਰ ਜਿਹੜੀ ਹੈ ਘੱਗਰ ਦਰਿਆ ਦੀ ਦਿਖਾਵਾਂਗੇ ਕਿ ਜਿੱਥੇ ਗਿਆਰਾਂ ਫੁੱਟ ਤੇ ਜਿਹੜਾ ਪਾਣੀ ਹੈ ਉਹ ਘੱਗਰ ਦਰਿਆ ਦੇ ਵਿੱਚ ਚੱਲ ਰਿਹਾ। ਤਾਂ ਇੰਤਜ਼ਾਮ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਨੇ ਇਸ ਜਗ੍ਹਾ ਦੇ ਉੱਪਰ ਕੀਤੇ ਹੋਏ ਨੇ, ਲੇਕਿਨ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ ਕਿਉਂਕਿ ਗਿਆਰਾਂ ਫੁੱਟ ਤੇ ਇਸ ਵਕਤ ਘੱਗਰ ਦਰਿਆ ਦਾ ਜਿਹੜਾ ਪਾਣੀ ਹੈ ਉਹ ਚੱਲ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਉਰੇ ਬੰਨ ਲਗਾਉਣ ਦੇ ਲਈ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਉਹ ਲਿਆਂਦੀਆਂ ਗਈਆਂ ਨੇ, ਭਰ ਭਰ ਕੇ ਜਿਹੜੀਆਂ ਰੱਖੀਆਂ ਗਈਆਂ ਨੇ। ਹੁਣ ਘੱਗਰ ਦਰਿਆ ਦੇ ਵੱਲ ਚੱਲਦੇ ਹਾਂ, ਉੱਥੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਉਰੇ ਕਾਫੀ ਕੁਝ ਇੰਤਜ਼ਾਮ ਜਿਹੜੇ ਨੇ ਪਿੰਡ ਦੇ ਲੋਕ ਆਪਣੇ ਪੱਧਰ ਦੇ ਉੱਪਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਹਰ ਪਾਸੇ ਭਰ ਭਰ ਕੇ ਰੱਖੀਆਂ ਹੋਈਆਂ ਨੇ ਕਿ ਜੇਕਰ ਕਿਤੇ ਵੀ ਕੋਈ ਬੰਨ ਟੁੱਟਦਾ ਹੈ ਤਾਂ ਉੱਥੇ ਇਹ ਮਿੱਟੀ ਦੀ ਬੋਰੀਆਂ ਭਰ ਭਰ ਕੇ ਰੱਖੀਆਂ ਜਾਣਗੀਆਂ। ਤੇ ਲੋਕ ਜਿਹੜੇ ਨੇ ਲਗਾਤਾਰ ਜਦੋਂ ਦਾ ਅਲਰਟ ਜਾਰੀ ਹੋਇਆ ਉਦੋਂ ਤੋਂ ਹੀ ਘੱਗਰ ਦਰਿਆ ਦੇ ਪੁਲ ਦੇ ਉੱਪਰ ਪਹੁੰਚ ਰਹੇ ਨੇ, ਉਰੇ ਆ ਕੇ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪਾਣੀ ਚੱਲ ਰਿਹਾ। ਉਰੇ ਘੱਗਰ ਦਰਿਆ ਦੇਖਣ ਆਏ ਸੀਗੇ ਤੁਸੀਂ, ਕੀ ਹੋਇਆ
ਬਸ ਗਿਆਰਾਂ ਗੁਰਾਂ ਦੇ ਪਾਣੀ ਆਇਆ ਵਾ ਜੀ ਹੁਣ ਤੇ ਅਸਮਾਨ ਦੇ ਰਾਤ ਨੂੰ ਪਾਣੀ ਨਾ ਵਧਿਆ ਜੀ, ਫਿਰ ਤੋਂ ਪਾਣੀ ਤੋਂ ਘੱਟ ਜਾਊਗਾ।
ਹੈ? ਹੂੰ
ਜੇ ਕਿਤੇ ਸੌ ਰਾਤ ਨੂੰ ਪਾਣੀ ਵੱਧ ਗਿਆ ਤਾਂ ਖਤਰੇ ਦੀ ਨਿਸ਼ਾਨੀ ਹੈਗੀ ਹੈ ਜੀ।
ਨਹੀਂ, ਜਿਸ ਤਰ੍ਹਾਂ ਕਹਿ ਰਹੇ ਨੇ ਕਿ ਸੋਲਾਂ ਫੁੱਟ ਤੇ ਪਾਣੀ ਜਾਏਗਾ, ਹੁਣ ਗਿਆਰਾਂ ਫੁੱਟ ਤੇ ਆ ਪਾਣੀ, ਹੈ ਨਾ?
ਗਿਆਰਾਂ ਫੁੱਟ ਤੇ ਆ ਆ ਗਿਆਰਾਂ ਫੁੱਟ ਤੇ ਹੁਣ ਸੋਲਾਂ ਫੁੱਟ ਤੇ ਪਾਣੀ ਜਾਏਗਾ ਜੀ।
ਹੂੰ
ਸਤਾਰਾਂ ਤੇ ਵੀ ਜਾ ਸਕਦਾ ਜੀ, ਵੱਧ ਸਕਦਾ ਡਰ ਹੈਗਾ ਜੀ।
ਡਰ ਹੈਗਾ ਕਿੰਨਾ ਕੁ?
ਹਾਂ, ਕਾਫੀ ਡਰ ਹੈ ਜੀ। ਜੇ ਪੁਲ ਟੁੱਟ ਕੇ ਜੇ ਪਾਣੀ ਵੱਧ ਗਿਆ ਫਿਰ ਤਾਂ ਅੱਗੇ ਪਿੰਡ ਵਾਲੇ ਪਿੰਡ ਹਟਾ ਦੂਗਾ ਇਹ।
ਹੂੰ ਹੂੰ
ਪੀਰੇ ਪਿੰਡਾਂ ਵਾਲੇ ਕੰਮ ਹੀ ਵੜ ਗਿਆ ਪਾਣੀ ਪਰਾ, ਚਮੋੜ ਚ ਚਮੋੜ ਚ ਵੀ ਪਾਣੀ ਵੜ ਗਿਆ ਜੀ।
ਹੂੰ
ਇੱਕ ਇੱਧਰ ਛੋਟੇ ਛੋਟੇ ਪਿੰਡਾਂ ਪਾਣੀ ਵੜ ਗਿਆ ਪਰਾ ਕਿੱਦਾਂ ਜੀ।
ਬਿਲਕੁਲ ਲੋਕਾਂ 'ਚ ਹਜੇ ਡਰ ਵੀ ਹੈਗਾ ਕਿਉਂਕਿ ਹਜੇ ਗਿਆਰਾਂ ਫੁੱਟ ਤੇ ਪਾਣੀ ਚੱਲ ਰਿਹਾ ਤੇ ਲਗਾਤਾਰ ਲੋਕ ਜਦੋਂ ਤੋਂ ਪਟਿਆਲਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਤਾਂ ਉਦੋਂ ਤੋਂ ਹੀ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ ਤੇ ਘੱਗਰ ਦਰਿਆ ਦੇ ਉੱਪਰ। ਤੁਸੀਂ ਘੱਗਰ ਤੇ ਆਏ ਸੀਗੇ ਜੀ, ਅਲਰਟ ਜਾਰੀ ਕੀਤਾ ਗਿਆ, ਦੇਖਣ ਲਈ ਆਏ ਸੀ ਪਾਣੀ?
ਹਾਂਜੀ, ਹਾਂ, ਘੱਗਰ ਵੇਖਣ ਨੌ ਵਜੇ ਆਇਆ ਹੈ ਜੀ, ਨੌ ਫੁੱਟ ਤੇ ਹੀ, ਹੁਣ ਗਿਆਰਾਂ ਤੇ ਪਹੁੰਚ ਗਏ, ਦੋ ਫੁੱਟ ਆ ਗਿਆ।
ਹੂੰ ਦੋ ਫੁੱਟ ਵੱਧ ਗਿਆ।
ਇੱਕ ਵਜੇ ਆਇਆ ਮੈਂ।
ਜਿਸ ਤਰ੍ਹਾਂ ਕਹਿ ਰਿਹਾ ਪ੍ਰਸ਼ਾਸਨ, ਹੁਣ ਡੀਸੀ ਪਟਿਆਲਾ ਆਏ ਸੀ ਪ੍ਰੀਤੀ ਯਾਦਵ, ਉਹ ਕਹਿੰਦੇ ਸੋਲਾਂ ਫੁੱਟ ਤੇ ਪਾਣੀ ਜਾਏਗਾ, ਸਤਾਰਾਂ ਵੀ ਹੋ ਸਕਦਾ ਹੈ ਨਾ।
ਪਾਣੀ ਤੇ ਬਚਾਅ ਨਾਲੇ ਕਰ ਨਾਲੇ ਕਰਕੇ ਬਚਾਈ ਰਹੇਗਾ, ਨਾਲੇ ਕਰਕੇ ਨਾ ਬਚਾਏ ਖਾਲੀ ਏ, ਉਹ ਜਿਹਨਾਂ ਪੱਚੀ ਦਰਾਂ ਦੇ ਨਾ ਉਹ ਖਾਲੀ ਏ।
ਕਿੰਨਾ ਕਿੰਨਾ ਕੁ ਡਰ ਹੈਗਾ ਵੀ ਜਿਸ ਤਰ੍ਹਾਂ? ਹੂੰ
ਉਹਦੇ ਕਰਕੇ ਬਚਾ ਰਹਿ ਜਾਏਗਾ।
ਜੇ ਪੱਚੀ ਦਰੇ 'ਚ ਫਿਰ ਖਤਰਾ ਹੁੰਦਾ ਸੀ।
ਹਾਂ, ਦਰੀ 'ਚ ਉਤਰ ਜਾਂਦਾ ਫਿਰ
ਜੇ ਪੱਚੀ ਦਰਿਆ।
ਹਾਂ,
ਪੱਚੀ ਤਰੀਕ ਜਾਂਦਾ ਫਿਰ ਖਤਰਾ ਹੈ।
ਮਤਲਬ ਹੁਣ ਵੀ ਜਿਸ ਤਰ੍ਹਾਂ ਕਹਿ ਰਹੇ ਪੰਦਰਾਂ ਸੋਲਾਂ ਫੁੱਟ ਜਾਏਗਾ ਘੱਗਰ, ਨੁਕਸਾਨ ਕਿੰਨਾ ਕੁ ਹੋਣਾ?
ਕੋਈ ਕੁਝ ਨਹੀਂ ਹੁੰਦਾ। ਫਿਰ ਤਾਂ ਫਿਰ ਨੁਕਸਾਨ ਹੋਏਗਾ ਹੀ, ਜੇ ਸੋਲਾਂ ਸਤਾਰਾਂ ਫੁੱਟ ਪਾਣੀ ਜਾਏਗਾ ਉੱਪਰ ਫਿਰ ਤਾਂ ਨੁਕਸਾਨ ਹੋਏਗਾ ਨਾ।
ਫਿਰ ਚੌਦਾਂ ਤੱਕ ਰਹੇਗਾ ਫਿਰ ਨਹੀਂ, ਚੌਦਾਂ ਤੱਕ ਰਹਿ ਫਿਰ ਨਹੀਂ ਹੁੰਦਾ, ਚੌਦਾਂ ਪਾਰ ਹੋਗਾ ਫਿਰ ਹੋਏਗਾ, ਉਹ ਤੋਂ ਪਹਿਲਾਂ ਨਹੀਂ।
ਬਿਲਕੁਲ। ਘੱਗਰ ਦਰਿਆ ਦੇਖਣ ਲਈ ਆਏ ਸੀ ਬਈ?
ਹਾਂਜੀ, ਉੱਪਰ ਤੱਕ ਆਇਆ ਵਾ ਹੈਗਾ, ਉੱਪਰ ਤੱਕ ਉੱਪਰ ਤੱਕ ਆਇਆ ਵਾ।
ਹੈ, ਹੂੰ ਡਰ ਵੀ ਹੈ ਵੀ ਘਰਾਂ ਦੇ ਘਰ ਉਜੜ ਜਾਂਦੇ ਨੇ ਨਾ, ਬੜਾ ਮੁਸ਼ਕਿਲ ਆ ਬਸਣਾ ਬਾਅਦ ਚੋਂ।
ਬੜਾ ਬੜਾ ਮੁਸ਼ਕਲ ਆ ਜੀ, ਬੜਾ ਮੁਸ਼ਕਲ। ਬਰਸਾਤ ਪਈ ਦੋ ਦਿਨ, ਮੈਂ ਕਹਿਣਾ ਅੰਬਾਲੇ ਤੱਕ ਆ ਜਾਊਗਾ ਪਾਣੀ।
ਜਿਸ ਤਰ੍ਹਾਂ ਕਹਿ ਰਹੇ ਨੇ ਹੁਣ ਗਿਆਰਾਂ ਫੁੱਟ ਤੇ ਆਣਾ ਪਾਣੀ, ਕਹਿੰਦੇ ਸਵੇਰੇ ਨੌ ਵਜੇ ਜਿਹੜਾ ਸੀਗਾ, ਨੌ ਦਸ ਵਜੇ ਨੌ ਫੁੱਟ ਤੇ ਪਾਣੀ ਸੀਗਾ ਉਦੋਂ ਹਨਾ, ਹੁਣ ਦੋ ਫੁੱਟ ਵੱਧ ਗਿਆ। ਪ੍ਰਸ਼ਾਸਨ ਕਹਿ ਕੇ ਗਿਆ ਵੀ ਸੋਲਾਂ ਸਤਾਰਾਂ ਫੁੱਟ ਤੱਕ ਵੀ ਜਾਏਗਾ ਰਾਤੀ ਪਾਣੀ ਇਹ।
ਜਾ ਸਕਦਾ ਜੀ, ਜਾ ਸਕਦਾ ਗਾ।
ਫਿਰ ਕਿੰਨੇ ਕੁ ਪਿੰਡ ਤਬਾਹ ਕਰੇਗਾ?
ਕਰ ਦੋ ਜੀ ਵਾਧੂ, ਹੁਣ ਲਵੇ ਲਾਉਣੇ ਵਾਧੂ ਪੈਂਦੇ ਨੇ ਜੀ ਫਾਲਤੂ।
ਤੁਹਾਡੇ ਪਿੰਡ 'ਚ ਵੀ Alert ਜਾਰੀ ਕੀਤਾ ਪ੍ਰਸ਼ਾਸਨ ਨੇ?
ਕਰਿਆ ਬਈ, ਕਰਿਆ।
ਕਿਹੜਾ ਪਿੰਡ ਆਪਣਾ?
ਬਿਲਕੁਲ ਜੀ, ਘਨੌਰ।
ਘਨੌਰ 'ਚ।
ਹੂੰ, ਕਰਿਆ ਵਾ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ, ਜਦੋਂ ਪ੍ਰਸ਼ਾਸਨ ਨੇ Alert ਜਾਰੀ ਕੀਤਾ ਹੈ ਤਾਂ ਉਸ ਵੇਲੇ ਤੋਂ ਹੀ ਲੋਕ ਜਿਹੜੇ ਨੇ ਉਹ ਘੱਗਰ ਦਰਿਆ ਦੇ ਉੱਪਰ ਪਹੁੰਚ ਕੇ ਪਾਣੀ ਦੇਖ ਰਹੇ ਨੇ ਕਿ ਉਹਨਾਂ ਦੇ ਸਾਹ ਸੁੱਕੇ ਪਏ ਨੇ ਕਿ ਕਿੰਨਾ ਕੁ ਪਾਣੀ ਜਿਹੜਾ ਵੱਧ ਰਿਹਾ। ਸਵੇਰੇ ਨੌ ਫੁੱਟ ਤੇ ਪਾਣੀ ਸੀਗਾ, ਹੁਣ ਗਿਆਰਾਂ ਫੁੱਟ ਤੱਕ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਿਆ ਹੈ। ਗਿਆਰਾਂ ਫੁੱਟ ਤੋਂ ਵੀ ਜਿਹੜਾ ਪਾਣੀ ਹੈ ਉਹ ਪਾਰ ਹੋ ਰਿਹਾ। ਪ੍ਰਸ਼ਾਸਨ ਨੇ ਕਿਹਾ ਹੈ ਕਿ ਰਾਤ ਅੱਠ ਨੌ ਵਜੇ ਤੱਕ ਜਿਹੜਾ ਸੋਲਾਂ ਸਤਾਰਾਂ ਫੁੱਟ ਤੱਕ ਪਾਣੀ ਜਿਹੜਾ ਉਹ ਜਾਏਗਾ। ਤਾਂ ਜੇਕਰ ਸੋਲਾਂ ਸਤਾਰਾਂ ਫੁੱਟ ਤੱਕ ਪਾਣੀ ਜਾਏਗਾ ਤਾਂ ਉਦੋਂ ਕਾਫੀ ਨੁਕਸਾਨ ਜਿਹੜਾ ਪਿੰਡਾਂ ਦਾ ਹੋਵੇਗਾ। ਜਿਸ ਤਰ੍ਹਾਂ ਪੰਦਰਾਂ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੇ Alert ਜਾਰੀ ਕੀਤਾ ਹੈ, ਤਾਂ ਜਿਸ ਤਰ੍ਹਾਂ ਲੋਕਾਂ ਨੇ ਕਿਹਾ ਹੈ ਕਿ ਜੇਕਰ ਪੱਚੀ ਦਰਿਆ ਨਾਲ ਪਾਣੀ ਆਉਂਦਾ ਘੱਗਰ ਦਰਿਆ ਦੇ ਵਿੱਚ ਤਾਂ ਫਿਰ ਕਾਫੀ ਵੱਡਾ ਨੁਕਸਾਨ ਹੋਣਾ ਸੀਗਾ। ਹਾਲੇ ਥੋੜ੍ਹਾ ਜਿਹਾ ਨੁਕਸਾਨ ਸਾਂਭਿਆ ਵੀ ਜਾਵੇਗਾ। ਲੇਕਿਨ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਜਦੋਂ ਤੋਂ Alert ਜਾਰੀ ਹੋਇਆ, ਜਦੋਂ ਤੋਂ ਪਾਣੀ ਘੱਗਰ ਦਰਿਆ ਦੇ ਵਿੱਚ ਛੱਡਿਆ ਗਿਆ, ਉਦੋਂ ਤੋਂ ਹੀ ਪਿੰਡਾਂ ਦੇ ਲੋਕ ਜਿਹੜੇ ਨੇ ਘੱਗਰ ਦਰਿਆ ਦੇ ਉੱਪਰ ਪਹੁੰਚ ਰਹੇ ਨੇ, ਆ ਕੇ ਉਰੇ ਪਾਣੀ ਦਾ ਪੱਧਰ ਦੇਖ ਰਹੇ ਨੇ। ਲੇਕਿਨ ਉਰੇ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਕਹਿੰਦਾ ਹੈ ਕਿ ਭਾਈ ਡਰਨ ਦੀ ਲੋੜ ਨਹੀਂ ਹੈਗੀ, ਹੈ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਲੇਕਿਨ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਗਿਆਰਾਂ ਫੁੱਟ ਤੇ ਚੱਲਦਾ ਪਿਆ ਤੇ ਰਾਤ ਤੱਕ ਜਿਹੜਾ ਅੱਠ ਨੌ ਵਜੇ ਤੱਕ ਪੱਧਰ ਦੱਸਿਆ ਜਾ ਰਿਹਾ ਕਿ ਸੋਲਾਂ ਪੰਦਰਾਂ ਸੋਲਾਂ ਫੁੱਟ ਤੱਕ ਜਿਹੜਾ ਜਾ ਸਕਦਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਉਰੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ, ਲਗਾਤਾਰ ਇੱਥੇ ਆ ਕੇ ਪਾਣੀ ਦਾ ਪੱਧਰ ਦੇਖ ਰਹੇ ਨੇ ਕਿ ਕਿੰਨੇ ਫੁੱਟ ਤੱਕ ਪਾਣੀ ਜਾ ਰਿਹਾ। ਇਹ ਕਿ ਗਿਆਰਾਂ ਫੁੱਟ ਤੱਕ ਪਾਣੀ ਹੈ ਜੀ?
ਹਾਂਜੀ, ਗਿਆਰਾਂ ਫੁੱਟ, ਗਿਆਰਾਂ ਵਜੇ ਫੁੱਟ ਹੈ ਜੀ, ਗਿਆਰਾਂ ਵਜੇ ਪੂਰਾ। ਹਾਂ ਜੀ, ਹੁਣ ਸਵੇਰੇ ਪੰਜ ਤਾਂ ਜੀ, ਜਦੋਂ ਅਸੀਂ ਆਏ ਉਰੇ ਸਵੇਰੇ ਪੰਜ ਫੁੱਟ ਦੀ।
ਸਵੇਰੇ ਕਿੰਨੇ ਫੁੱਟ ਸੀਗਾ? ਮਤਲਬ ਇੱਕੋ ਦਮ ਹੀ ਵਧਿਆ ਪਾਣੀ?
ਨਹੀਂ, ਹੌਲੀ ਹੌਲੀ ਵੱਧਦਾ ਜੀ ਹੁਣ। ਹਾਂ ਜੀ, ਹਾਂ।
ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਪੰਦਰਾਂ ਸੋਲਾਂ ਫੁੱਟ ਤੱਕ ਪਾਣੀ ਜਾਏਗਾ, ਜੇਕਰ ਇੰਨਾ ਪਾਣੀ ਹੁੰਦਾ ਹੈ ਘੱਗਰ ਦੇ ਵਿੱਚ ਤਾਂ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਪਿੰਡਾਂ ਨੂੰ ਝੱਲਣਾ ਪਏਗਾ ਉਰੇ?
ਜਿਹੜਾ ਹੁਣ ਪਹਿਲਾਂ ਜੀ ਸੋਲਾਂ ਸਤਾਰਾਂ ਫੁੱਟ ਤੇ ਇਸ ਸਾਈਡ ਦੇ ਉੱਪਰ ਨੂੰ ਜਾਂਦਾ ਥੋੜ੍ਹਾ ਪਾਣੀ ਸਤਾਰਾਂ ਫੁੱਟ ਤੇ, ਹੁਣ ਥੱਲੇ ਲੇਵਲ ਆ।
ਹੁਣ ਜ਼ਿਆਦਾ ਇਹਨੇ ਉਰੇ ਖਤਰਾ ਨਹੀਂ ਹੈਗਾ ਮਤਲਬ ਉਰੇ ਜ਼ਿਆਦਾ।
ਜੇਕਰ ਸੋਲਾਂ ਸਤਾਰਾਂ ਫੁੱਟ ਪਾਣੀ ਹੁੰਦਾ ਫਿਰ?
ਫੇਰ ਤਾਂ ਪਿੰਡਾਂ 'ਚ ਉੱਡ ਜਾਂਦਾ ਸਾਰੇ, ਬੜੇ ਸਰਾਲਾ ਹੋ ਗਿਆ ਇੱਧਰ ਸਾਰੇ ਪਿੰਡਾਂ 'ਚ, ਫਿਰ ਬੰਨ੍ਹ ਵੀ ਟੁੱਟ ਜਾਂਦੇ ਹੋਰ। ਪਰ ਹੁਣ ਠੀਕ ਕੰਟਰੋਲ ਆ ਪਾਣੀ।
ਆਪਣਾ ਪਿੰਡ ਕਿਹੜਾ ਹੈ?
ਲਾਛੜੂ ਖੁਰਦ ਆਪਣਾ।
Alert ਜਾਰੀ ਹੋਇਆ ਪਿਆ ਆਪਣੇ ਪਿੰਡ 'ਚ ਵੀ, ਹੈ ਨਾ?
ਹਾਂ ਜੀ, ਸਾਰੇ ਸਰਪੰਚਾਂ ਨੇ ਕਿਹਾ ਹੋਇਆ ਵੀ ਆਪਣਾ ਸਮਾਨ ਤਿਆਰ ਰੱਖੋ, ਸਭ ਬੰਨ੍ਹ ਬੁੰਨ ਕੇ।
ਘਰ ਦੇ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ ਤੁਸੀਂ ਕੀਤੇ ਨੇ ਹੜ੍ਹਾਂ ਤੋਂ ਬਚਣ ਦੇ ਲਈ, ਜੇਕਰ ਪਾਣੀ ਵੱਧਦਾ ਹੈ?
ਮਤਲਬ ਆਪਣੇ ਪਹਿਲੇ ਆਪਾਂ ਨੇ ਕਮੀ ਕਰੀ ਹੋਈ ਹੈ, ਜਿਸ ਤਰ੍ਹਾਂ ਕਣਕ ਨੂੰ ਉੱਪਰ ਚੜ੍ਹਾਤੀ ਪਹਿਲਾਂ, ਜਾਂ ਕਣਕਾਂ ਵੱਢੀ ਦੀਆਂ ਸੀ, ਪਹਿਲੇ ਪਤਾ ਹੁੰਦਾ ਸੀ ਪਾਣੀ ਪੂਣੀ ਆਉਂਦਾ ਕਈ ਵਾਰੀ। ਡੰਗਰ ਡੁੰਗਰਾਂ ਦੇ ਪ੍ਰਬੰਧ ਕਰੇ ਹੋਏ ਨੇ ਇਹ ਤਾਂ ਸਾਰੇ, ਪਰ
ਖਤਰਾ ਤਾਂ ਹੈਗਾ ਨਾ ਜੀ?
ਖਤਰਾ ਹੈਗਾ, ਰਾਤ ਨੂੰ ਪਤਾ ਲੱਗੇ ਹੁਣ ਇੱਕ ਦੋ ਵਜੇ।
ਡੀਸੀ ਪਟਿਆਲਾ ਕਹਿੰਦੇ ਕਿ ਭਈ ਰਾਤ ਅੱਠ ਨੌਂ ਵਜੇ ਤੱਕ ਪਾਣੀ ਜਿਹੜਾ ਉਹ ਪੰਦਰਾਂ ਸੋਲਾਂ ਫੁੱਟ ਤੱਕ ਜਾਏਗਾ।
ਹਾਂ, ਜਾ ਸਕਦਾ ਜੀ, ਇਹ ਪਿੱਛੋਂ ਹੋਰ ਆ ਗਿਆ ਪਾਣੀ, ਜਿਵੇਂ ਕਹਿੰਦੇ ਤਿੰਨ ਗੇਟ ਹੋਰ ਖੋਲ੍ਹਣੇ ਪਿੱਛੇ, ਉਹ ਆ ਸਕਦਾ ਜ਼ਿਆਦਾ ਪਾਣੀ। ਹੁਣ ਅਸੀਂ ਰਾਤ ਨੂੰ ਸੋ ਨਹੀਂ ਨਾ ਸਕਦੇ, ਅਸੀਂ ਪਹਿਰਾ ਰੱਖਾਂਗੇ।
ਤਾਂ ਹੀ ਦੇਖਣ ਆਏ ਹੋ ਤੁਸੀਂ?
ਹਾਂਜੀ ਹਾਂ, ਅਸੀਂ ਸਾਡਾ ਤੀਸਰਾ ਗੇੜਾ ਹੋ ਗਿਆ ਉਰੇ।
ਤੀਜਾ ਗੇੜਾ ਮਾਰ
ਹਾਂ ਜੀ, ਮਾਰ ਕੇ, ਹਾਂ ਜੀ ਹਾਂ।
ਬਿਲਕੁਲ, ਤਸਵੀਰ ਤੁਸੀਂ ਦੇਖ ਰਹੇ ਹੋ ਕਿ ਸੱਤਰ ਹਜ਼ਾਰ ਕਿਊਸਿਕ ਟਨ ਜਿਹੜਾ ਪਾਣੀ ਹੈ ਘੱਗਰ ਦਰਿਆ ਦੇ ਵਿੱਚ ਸੁਖਨਾ ਲੇਕ ਤੋਂ ਛੱਡਿਆ ਗਿਆ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਬਰਸਾਤ ਪੈ ਰਹੀ ਹੈ ਤਾਂ ਉਸ ਤੋਂ ਬਾਅਦ ਸੁਖਨਾ ਲੇਕ ਤੇ ਜਿਹੜੇ ਸਾਰੇ ਗੇਟ, ਜਿਹੜੇ ਫਲੱਡ ਗੇਟ ਸੀਗੇ, ਉਹ ਖੋਲ੍ਹੇ ਗਏ ਸੀ ਅਤੇ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਸੱਤਰ ਹਜ਼ਾਰ ਕਿਊਸਿਕ ਟਨ ਜਿਹੜਾ ਉਹ ਛੱਡਿਆ ਗਿਆ ਸੀਗਾ, ਜਿਸ ਤੋਂ ਬਾਅਦ ਘੱਗਰ ਦਰਿਆ ਦਾ ਪੱਧਰ ਤੁਸੀਂ ਦੇਖ ਪਾ ਰਹੇ ਹੋ ਕਿ ਸਵੇਰੇ ਜਿਹੜਾ ਕਾਫੀ ਘੱਟ ਪੱਧਰ ਸੀਗਾ ਇਸ ਪਾਣੀ ਦਾ, ਲੇਕਿਨ ਹੁਣ ਜਿਹੜਾ ਹੌਲੀ ਹੌਲੀ ਪਾਣੀ ਵੱਧ ਰਿਹਾ ਹੈ। ਗਿਆਰਾਂ ਫੁੱਟ ਤੱਕ ਜਿਹੜਾ ਹੈ ਘੱਗਰ ਦਰਿਆ ਦਾ ਪੱਧਰ ਹੈ ਉਹ ਪਹੁੰਚ ਚੁੱਕਿਆ ਹੈ। ਗਿਆਰਾਂ ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਚੁੱਕਿਆ ਇਸ ਘੱਗਰ ਦਰਿਆ ਦੇ ਵਿੱਚ, ਲੇਕਿਨ ਰਾਤ ਤੱਕ ਜਿਹੜਾ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿ ਪੰਦਰਾਂ ਸੋਲਾਂ ਫੁੱਟ ਤੱਕ ਜਿਹੜਾ ਇਸ ਪਾਣੀ ਦਾ ਪੱਧਰ ਹੈ ਉਹ ਜਾਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਘੱਗਰ ਦਰਿਆ ਦੀ ਕਿ ਜਿਹੜਾ ਹੁਣ ਕੰਢੇ ਤੱਕ ਜਿਹੜਾ ਪਾਣੀ ਹੈ ਉਹ ਲੱਗਣਾ ਸ਼ੁਰੂ ਹੋ ਚੁੱਕਿਆ ਤੇ ਹੌਲੀ ਹੌਲੀ ਪਾਣੀ ਜਿਹੜਾ ਉਹ ਵੱਧ ਰਿਹਾ ਘੱਗਰ ਦਰਿਆ ਦੇ ਵਿੱਚ। ਲਗਾਤਾਰ ਪਾਣੀ ਜਿਹੜਾ ਪਿਛਲੇ ਪਾਸੇ ਤੋਂ ਸੁਖਨਾ ਲੇਕ ਤੋਂ ਜਿਹੜਾ ਉਹ ਆ ਰਿਹਾ ਇਸ ਘੱਗਰ ਦਰਿਆ ਦੇ ਵਿੱਚ ਅਤੇ ਪਾਣੀ ਲਗਾਤਾਰ ਜਿਹੜਾ ਆਪਣਾ ਰੰਗ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ। ਤੇ ਪਿੰਡਾਂ ਦੇ ਵਿੱਚ ਕਾਫੀ Alert ਜਿਹੜੇ ਜਾਰੀ ਕੀਤੇ ਗਏ ਨੇ ਪ੍ਰਸ਼ਾਸਨ ਦੀ ਤਰਫ ਤੋਂ ਅਤੇ ਕਿਹਾ ਗਿਆ ਹੈ ਕਿ ਤੁਸੀਂ ਆਪਣਾ ਬਚਾਅ ਕਰੋ, ਜੇਕਰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਖਤਰਾ ਹੁੰਦਾ ਹੈ ਤਾਂ ਪਟਿਆਲਾ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਵੀ ਜਿਹੜਾ ਉਹ ਜਾਰੀ ਕੀਤਾ ਗਿਆ, ਤਾਂ ਉਸ ਨੰਬਰ ਦੇ ਉੱਪਰ ਸੰਪਰਕ ਕੀਤਾ ਜਾ ਸਕਦਾ ਹੈ। ਤੇ ਪਟਿਆਲਾ ਪ੍ਰਸ਼ਾਸਨ ਦੀ ਤਰਫ ਤੋਂ ਇੰਤਜ਼ਾਮ ਜਿਹੜੇ ਨੇ ਉਹ ਪੁਖਤਾ ਕੀਤੇ ਗਏ ਨੇ। ਤਾਂ ਇਹ ਘੱਗਰ ਦਰਿਆ ਦਾ ਪੁਲ ਹੈ ਜਿਹੜਾ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਜਿਸ ਪੁਲ ਦੇ ਉੱਪਰ ਲੋਕ ਜਿਹੜੇ ਨੇ ਲਗਾਤਾਰ ਪਹੁੰਚ ਰਹੇ ਨੇ ਅਤੇ ਆ ਕੇ ਪਾਣੀ ਦਾ ਪੱਧਰ ਦੇਖ ਰਹੇ ਨੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਵੀ ਹੈ ਕਿ ਜੇਕਰ ਇਸ ਵਾਰ ਘੱਗਰ ਨੇ ਮਾਰ ਕੀਤੀ ਤਾਂ ਕਾਫੀ ਵੱਡਾ ਨੁਕਸਾਨ ਜਿਹੜਾ ਉਹ ਉਰੇ ਨਾਲ ਵਸਦੇ ਪਿੰਡਾਂ ਦਾ ਹੋਵੇਗਾ ਤੇ ਪੂਰੇ ਪਿੰਡ ਦੇ ਪਿੰਡ ਜਿਹੜੇ ਨੇ ਇਸ ਘੱਗਰ ਦੀ ਮਾਰ ਹੇਠਾਂ ਤਬਾਹ ਹੋ ਜਾਣਗੇ। ਤਾਂ ਉਸੇ ਡਰ ਕਰਕੇ ਲੋਕ ਜਿਹੜੇ ਲਗਾਤਾਰ ਘੱਗਰ ਦਰਿਆ ਦੇ ਉੱਪਰ ਪਹੁੰਚ ਰਹੇ ਨੇ ਅਤੇ ਘੱਗਰ ਦਰਿਆ ਦੇ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਦੇਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੀ ਵਾਰੀ ਜਦੋਂ ਹੜ੍ਹ ਆਏ ਸੀਗੇ ਤਾਂ ਉਸ ਵੇਲੇ ਕਾਫੀ ਨੁਕਸਾਨ ਜਿਹੜਾ ਇਸ ਘੱਗਰ ਦਰਿਆ ਨੇ ਲੋਕਾਂ ਦਾ ਕੀਤਾ ਸੀਗਾ, ਜਿਸ ਦੀ ਭਰਪਾਈ ਵੀ ਹਾਲੇ ਤੱਕ ਜਿਹੜੇ ਲੋਕ ਨੇ, ਪਿੰਡ ਨੇ ਉਹ ਕਰ ਨਹੀਂ ਪਾਏ ਹੈਗੇ। ਲੇਕਿਨ ਹੁਣ ਦੂਜੀ ਵਾਰੀ ਫਿਰ ਤੋਂ ਘੱਗਰ ਦਰਿਆ ਜਿਹੜਾ ਉਹ ਚੜ੍ਹ ਰਿਹਾ, ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ, ਤਾਂ ਜਿਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਜਿਹੜਾ ਉਹ ਕਾਫੀ ਵੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਗਿਆਰਾਂ ਫੁੱਟ ਤੋਂ ਪਾਰ ਜਿਹੜਾ ਪਾਣੀ ਦਾ ਪੱਧਰ ਹੈ ਉਹ ਦੇਖਦੇ ਹੀ ਦੇਖਦੇ ਹੋ ਚੁੱਕਿਆ। ਤਾਂ ਹੁਣ ਰਾਤ ਤੱਕ ਜਿਹੜਾ ਪੰਦਰਾਂ ਸੋਲਾਂ ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਉਹ ਜਾਵੇਗਾ। ਤਾਂ ਦੂਰ ਤੱਕ ਦੀ ਤਸਵੀਰ ਮੈਂ ਕਹਾਂਗਾ ਕਿ ਦਿਖਾਈ ਜਾਵੇ ਕਿ ਜਿਸ ਤਰ੍ਹਾਂ ਪਾਣੀ ਅੱਗੇ ਅੱਗੇ ਨੂੰ ਜਾ ਰਿਹਾ ਤਾਂ ਉਹ ਪਿੰਡਾਂ ਦੇ ਕਿਨਾਰਿਆਂ ਦੇ ਉੱਪਰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਕਈ ਪਿੰਡਾਂ ਨੂੰ ਜਿਹੜੀ ਇਸ ਦੀ ਮਾਰ ਹੈ ਉਹ ਪਾਣੀ ਦੀ, ਜੇਕਰ ਰਾਤ ਤੱਕ ਪਾਣੀ ਪੰਦਰਾਂ ਸੋਲਾਂ ਫੁੱਟ ਤੱਕ ਜਾਏਗਾ ਤਾਂ ਕਾਫੀ ਪਿੰਡਾਂ ਨੂੰ ਜਿਹੜੀ ਇਸ ਦੀ ਮਾਰ ਹੈ ਉਹ ਝੱਲਣੀ ਪਏਗੀ। ਜਿਸ ਤਰ੍ਹਾਂ ਪਟਿਆਲਾ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਡਰਨ ਦੀ ਕੋਈ ਲੋੜ ਨਹੀਂ ਹੈਗੀ, ਲੇਕਿਨ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਉਹ ਦੇਖਣ ਨੂੰ ਮਿਲ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪਾਣੀ ਪੰਦਰਾਂ ਸੋਲਾਂ ਫੁੱਟ ਤੋਂ ਪਾਰ ਹੋਇਆ ਤਾਂ ਕਾਫੀ ਵੱਡਾ ਨੁਕਸਾਨ ਜਿਹੜਾ ਇਸ ਵਾਰ ਫਿਰ ਤੋਂ ਪਿੰਡ ਦੇ ਲੋਕਾਂ ਨੂੰ ਇਸ ਦਾ ਝੱਲਣਾ ਪਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ ਘੱਗਰ ਦਰਿਆ ਦੀ, ਕੀ ਕੁਝ ਹਕੀਕਤ ਹੈ ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਇਸ ਘੱਗਰ ਦਰਿਆ ਤੋਂ ਜਿਹੜੀ ਹੈ ਉਹ ਕੋਸ਼ਿਸ਼ ਹੈ ਉਹ ਕੀਤੀ ਹੈ। ਤਾਂ ਇਸ ਦੀ ਤਸਵੀਰ ਤੁਸੀਂ ਦੇਖੀ ਹੈ। ਤਾਂ ਲੋਕਾਂ ਨੂੰ ਅਸੀਂ ਵੀ ਕਵਾਂਗੇ ਕਿ ਤੁਸੀਂ ਆਪਣਾ ਬਚਾਅ ਕਰੋ, ਆਪਣਾ ਧਿਆਨ ਰੱਖੋ। ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ, ਪਟਿਆਲਾ ਪ੍ਰਸ਼ਾਸਨ ਨੇ ਵੀ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਪੰਦਰਾਂ ਸੋਲਾਂ ਫੁੱਟ ਤੱਕ ਪੱਧਰ ਜਾਏਗਾ। ਜੇਕਰ ਤੁਹਾਡੇ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਤਾਂ ਹੈਲਪਲਾਈਨ ਨੰਬਰ ਜਿਹੜਾ ਪਟਿਆਲਾ ਪ੍ਰਸ਼ਾਸਨ ਦੀ ਤਰਫ ਤੋਂ ਜਾਰੀ ਕੀਤਾ ਗਿਆ। ਇਸ ਵਕਤ ਜਿਹੜਾ ਗਿਆਰਾਂ ਫੁੱਟ ਤੋਂ ਪਾਰ ਜਿਹੜਾ ਪਾਣੀ ਦਾ ਪੱਧਰ ਹੈ ਘੱਗਰ ਦਰਿਆ ਦੇ ਵਿੱਚ ਉਹ ਜਾ ਚੁੱਕਿਆ। ਰਾਤ ਤੱਕ ਜਿਹੜਾ ਪੰਦਰਾਂ ਸੋਲਾਂ ਫੁੱਟ ਤੱਕ ਪਾਣੀ ਦਾ ਪੱਧਰ ਜਾਏਗਾ ਤੇ ਕਾਫੀ ਵੱਡਾ ਨੁਕਸਾਨ ਜਿਹੜਾ ਆਸੇ-ਪਾਸੇ ਦੇ ਪਿੰਡਾਂ ਦਾ ਉਹ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਘੱਗਰ ਦਰਿਆ। ਪੂਰੇ ਘੱਗਰ ਦਰਿਆ ਦੇਖਣ ਆਏ ਸੀਗੇ ਤੁਸੀਂ, ਕੀ ਹੋਇਆ?
ਬਸ ਗਿਆਰਾਂ ਗੁਰਾਂ ਦੇ ਪਾਣੀ ਆਇਆ ਵਾ ਜੀ ਹੁਣ ਤੇ ਅਸਮਾਨ ਵਾਲੇ ਰਾਤ ਨੂੰ ਪਾਣੀ ਨਾ ਵਧਿਆ ਜੀ, ਫਿਰ ਤੋਂ ਪਾਣੀ ਤੋਂ ਘੱਟ ਜਾਊਗਾ। ਜੇ ਕਿਤੇ ਸੌ ਰਾਤ ਨੂੰ ਪਾਣੀ ਵੱਧ ਗਿਆ ਤਾਂ ਖਤਰੇ ਦੀ ਨਿਸ਼ਾਨੀ ਹੈਗੀ ਹੈ ਜੀ।
ਨਹੀਂ, ਜਿਸ ਤਰ੍ਹਾਂ ਕਹਿ ਰਹੇ ਨੇ ਕਿ ਸੋਲਾਂ ਫੁੱਟ ਤੇ ਪਾਣੀ ਜਾਏਗਾ, ਹੁਣ ਗਿਆਰਾਂ ਫੁੱਟ ਤੇ ਹੈ ਪਾਣੀ, ਹੈ ਨਾ?
ਗਿਆਰਾਂ ਫੁੱਟ ਤੇ ਆ ਜਾ ਗਿਆਰਾਂ ਫੁੱਟ ਤੇ ਹੁਣ ਸੋਲਾਂ ਫੁੱਟ ਤੇ ਪਾਣੀ ਜਾਏਗਾ ਜੀ।